ਸਤਿ ਸ਼੍ਰੀ ਅਕਾਲ ਜੀ ਸਾਰੇ ਸਟੂਡੈਂਟਸ ਨੂੰ। ਸੋ ਰਾਜੇ, ਇੱਕ ਸਟੂਡੈਂਟ ਦੀ ਹਾਲ ਹੀ ਵਿੱਚ ਜਿਹੜੀ ਹੈ ਸਾਨੂੰ ਕਾਲ ਆਈ ਸੀਗੀ ਕਿ ਉਸ ਵਿਦਿਆਰਥੀ ਨੂੰ ਪੰਜਾਬ PTI 2000 ਦਾ ਕੋਰਸ ਬਾਏ ਕਰਨ ਦੇ ਵਿੱਚ ਫੀਸ ਨੂੰ ਲੈ ਕੇ ਦਿੱਕਤ ਆ ਰਹੀ ਹੈ। ਸੋ ਰਾਜੇ, ਅਗਰ ਤੁਹਾਨੂੰ ਫੀਸ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਆਈ ਹੈ ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ, ਠੀਕ ਹੈ? ਇਸ ਨੰਬਰ ਤੇ ਤੁਸੀਂ ਆਪਣੀ ਪੇਮੈਂਟ ਕਰ ਸਕਦੇ ਹੋ ਤੇ ਤੁਹਾਡਾ ਜਿਹੜਾ ਕੋਰਸ ਹੈਗਾ ਆ, ਉਹ ਆਪਣੇ ਆਪ ਹੀ ਜਿਹੜਾ ਹੈਗਾ ਆ ਲੌਗਇਨ ਹੋ ਜਾਏਗਾ, ਸਟਾਰਟ ਹੋ ਜਾਏਗਾ, ਠੀਕ ਹੈ? ਸੋ ਇਦਾਂ ਦੀ ਕੋਈ ਵੀ ਦਿੱਕਤ ਮੇਰੇ ਕਿਸੇ ਵੀ ਵਿਦਿਆਰਥੀ ਨੂੰ, ਕਿਸੇ ਵੀ ਭੈਣ ਭਰਾ ਨੂੰ ਆਉਂਦੀ ਹੈ ਪੰਜਾਬ PTI 2000 ਦਾ ਕੋਰਸ ਬਾਏ ਕਰਨ ਦੇ ਲਈ, ਤੁਸੀਂ GILLZ MENTOR ਦੇ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ, ਕੰਟੈਕਟ ਨੰਬਰ ਦੇ ਉੱਪਰ, ਤੇ ਉੱਥੇ ਤੁਹਾਡੀ ਜਿਹੜੀ ਵੀ ਕੁਐਰੀ ਹੋਏਗੀ ਉਸ ਨੂੰ ਸੌਰਟ ਆਊਟ ਕੀਤਾ ਜਾਏਗਾ। ਬਾਕੀ ਦੀ ਅਗਰ ਫਿਰ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੋਏਗੀ, ਅੱਜ ਸ਼ਾਮ ਨੂੰ 6 ਵਜੇ ਦੀ ਕਲਾਸ ਦੇ ਵਿੱਚ ਮੈਂ ਤੁਹਾਡੀ ਕੁਐਰੀ ਫੀਸ ਰਿਲੇਟਡ ਜੋ ਵੀ ਹੋਏਗੀ ਉਸ ਨੂੰ ਜ਼ਰੂਰ ਸੌਰਟ ਆਊਟ ਕਰਾਂਗੀ।